ਬਡਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ।
ਬਡਭਾਗੀ ਤੇ ਜਨ ਜਗ ਮਾਹੇ, ਉਹ ਸਾਰੇ ਜਨ ਬਡਭਾਗੀ ਨੇ ਜੱਗ ਵਿੱਚ ਜਿਹੜੇ ਹਰ ਕੇ ਗੁਣ ਗਾਉਂਦੇ ਨੇ, ਸਦਾ ਸਦਾ ਹਰ ਕੇ ਗੁਣ ਸਦਾ ਸਦਾ ਗਾਉਂਦੇ ਨੇ।
ਗਾਹੇ।
ਐ ਨਹੀਂ ਵੀ ਕਦੇ ਗਾ ਲਿਆ ਸਾਲ ਛੇ ਮਹੀਨੇ ਮਗਰੋਂ ਇਹ ਇਹਨਾਂ ਦੇ ਬੰਨੇ ਹੋਏ ਰਹਿ ਰਾਸ ਹੈ, ਹੁਣ ਇਹ ਹੈ ਉਹ ਹੈ, ਕੋਈ ਟਾਈਮ ਬੰਨਿਆ ਹੋਇਆ, ਸਮਾਂ ਬੰਨਿਆ ਨਹੀਂ, ਬਿਲਕੁਲ ਨਹੀਂ। ਸਦਾ ਸਦਾ ਹਰ ਕੇ ਗੁਣ ਗਾਏ। ਇਹ ਜੋ ਅਸੀਂ ਮਰਿਆਦਾ ਬਣਾਈ ਹੈ, ਇਹ ਹਿੰਦੂ ਮਤ ਹੈ। ਰਹਿ ਰਾਸ ਹੈ ਆ ਸੁਬਾਹ ਸ਼ਾਮ ਦੇ, ਇਹ ਤਾਂ ਮੰਦਰਾਂ 'ਚ ਹੁੰਦੀਆਂ ਸੀ ਗੱਲਾਂ, ਮੰਦਰ ਵਾਲੀ ਇੱਥੇ ਕਰਤੀ। ਹਾਂ ਹਾਂਜੀ।
ਰਾਮ ਨਾਮ ਜੋ ਕਰੇ ਵਿਚਾਰ, ਸੇ ਧਨਵੰਤ ਗਨੀ ਸੰਸਾਰ।
ਰਾਮ ਨਾਮ ਜੋ ਕਰੇ ਵਿਚਾਰ, ਜਿਹੜੇ ਰਾਮ ਨਾਮ ਦੀ ਵਿਚਾਰ ਕਰਦੇ ਨੇ ਉਹ ਧਨਵੰਤ ਗਿਣੇ ਜਾਂਦੇ ਨੇ ਸੰਸਾਰ 'ਚ। ਸੰਸਾਰ 'ਚ ਉਹ ਧਨਵੰਤ ਗਿਣੇ ਜਾਂਦੇ ਨੇ,
ਸੇ ਧਨਵੰਤ।
ਉਹੀ ਧਨਵੰਤ ਹੁੰਦੇ ਨੇ ਸੰਸਾਰ 'ਚ ਗਿਣਤੀ ਦੇ।
ਗਨੀ ਸੰਸਾਰ।
ਕਿੱਥੋਂ? ਸੱਚਖੰਡ ਦੀ ਗਿਣਤੀ 'ਚ ਉਹ ਧਨਵੰਤ ਨੇ। ਸੱਚਖੰਡ ਦੀਆਂ ਫਾਈਲਾਂ ਵਿੱਚ, ਸੱਚਖੰਡ ਦੇ ਕਾਗਜ਼ਾਂ ਵਿੱਚ ਉਹ ਧਨਵੰਤ ਨੇ
ਹੂੰ ਜੋ ਰਾਮ ਨਾਮ ਕਰੇ ਵਿਚਾਰ,
ਜਿਹੜੇ ਰਾਮ ਨਾਮ ਦੀ ਵਿਚਾਰ ਕਰਦੇ ਰਹਿੰਦੇ ਨੇ। ਉਹਨਾਂ ਦਾ ਉੱਥੇ ਨਾ ਧਨਵੰਤਾਂ ਵਿੱਚ ਹੈ, ਲਿਸਟ ਵਿੱਚ ਹੈ। ਇੱਥੇ ਜਿਹੜੇ ਨੇ, ਇੱਥੇ ਦਾ ਕੋਈ ਰੌਲਾ ਹੀ ਨਹੀਂ, ਇਹ ਤਾਂ ਤੁਰਕੀ ਬਾਣੀ ਹੈ। ਉੱਥੇ ਧਨਵੰਤ ਨੇ, ਇੱਥੇ ਦੀ ਗੱਲ ਨਹੀਂ। ਇੱਥੇ ਵਾਲਾ ਤੁਹਾਨੂੰ ਤਾਂ ਕੌਡੀਆਂ ਮੰਨਦੇ ਹਾਂ ਅਸੀਂ, ਇਹ ਤੁਹਾਨੂੰ ਤਾਂ ਨਹੀਂ ਮੰਨਦੇ, ਉੱਥੇ ਚੱਲਦਾ ਹੀ ਨਹੀਂ ਹੈ। ਇਹ ਕਾਚਾ ਧਨ, ਉਹ ਸਾਚੇ ਧਨ ਦੀ ਗੱਲ ਕਰ ਰਹੇ ਨੇ। ਦਰਗਾਹ ਵਿੱਚ ਸਾਚਾ ਧਨ ਚੱਲਦਾ, ਇਹ ਨਹੀਂ ਚੱਲਦਾ। ਰਾਮ ਨਾਮ ਦੀ ਵਿਚਾਰ ਕਰਨ ਵਾਲਾ ਜਿਹੜਾ ਹੈਗਾ ਉਹ ਧਨਵੰਤ ਗਿਣਿਆ ਜਾਂਦਾ ਦਰਗਾਹ 'ਚ। ਉਹਦੇ ਕੋਲ ਕਿੰਨਾ ਧਨ ਹੈ ਉਹਨਾਂ ਨੂੰ ਪਤਾ ਹੁੰਦਾ। ਜਦੋਂ ਫਿਰ ਕੋਈ ਕੰਮ ਉਹਦੀ ਕਾਬਲੀਅਤ ਹੈ, ਉਹਦਾ ਧਨ ਹੁੰਦਾ।
ਹੂੰ
ਅਸਲ ਤੇ ਉਹਦੀ ਕਾਬਲੀਅਤ, ਉਹ ਗਿਆਨ ਜਿੰਨਾ ਉਨੀ ਕਾਬਲੀਅਤ ਹੁੰਦੀ ਹੈ। ਜਿਹੋ ਜਿਹੀ ਉਹਦੀ ਬੁੱਧ ਹੁੰਦੀ ਹੈ, ਉਹੀ ਜਿਹੀ ਉਹਦੀ ਕਾਬਲੀਅਤ ਹੁੰਦੀ ਹੈ। ਜਿਹੋ ਜਿਹੇ ਉਹਦੇ ਗੁਣ ਹੁੰਦੇ ਨੇ, ਉਹੀ ਜਿਹੀ ਉਹਦੀ ਕਾਬਲੀਅਤ ਹੁੰਦੀ ਹੈ। ਉਹਦੀ ਕਾਬਲੀਅਤ ਦੇ ਹਿਸਾਬ ਨਾਲ ਫਿਰ ਉਹ ਉਹਤੇ ਕੰਮ ਲੈਂਦੇ ਨੇ। ਜਿਵੇਂ ਆਪਣੇ ਵੀ ਹੁਣ ਦੀ ਕਾਬਲੀਅਤ ਦੇ ਹਿਸਾਬ ਨਾਲ ਅਫਸਰ ਬਣਦੇ ਨੇ।
ਹੂੰ
ਜੋ ਗਾਹਾਂ ਸਰਕਾਰ ਚਲਾਉਣੀ ਹੈ, ਕਾਬਲੀਅਤ ਦੇ ਹਿਸਾਬ ਨਾਲ ਬੰਦਿਆਂ ਨੂੰ ਜਿਹੜੇ ਤਖਤ ਪਏ ਤਖਤ ਤੇ ਲਾਏ। ਅਫਸਰ ਨੂੰ ਜਿਹੜੇ ਬਣਨਾ ਹੈ, ਡੀਸੀ ਬਣਨਾ, ਹੋਰ ਬਣਨਾ, ਤਹਿਸੀਲਦਾਰ ਬਣਨਾ, ਥਾਣੇਦਾਰ ਬਣਨਾ, ਅਧਿਕਾਰੀ ਨੇ, ਕਾਬਲੀਅਤ ਦੇ ਹਿਸਾਬ ਨਾਲ ਚੱਲੂ, ਤਾਂ ਹੀ ਗੱਲ ਚੱਲਦੀ ਹੈ।
ਐਵੇਂ ਪਰਮੇਸ਼ਰ ਕਰਦਾ, ਉਹ ਆਪਣਾ ਸਿਸਟਮ ਜਿਹਾ ਚਲਾਉਂਦਾ। ਕਿਸੇ ਨੂੰ ਕੋਈ ਡਿਊਟੀ ਹੈ, ਕਿਸੇ ਨੂੰ ਕੋਈ ਡਿਊਟੀ ਹੈ, ਉਹਦਾ ਧਰਮ ਵੀ ਚੱਲਦਾ ਰਹਿੰਦਾ, ਉਹਦੀ ਸਿੱਖਿਆ ਵੀ ਚੱਲਦੀ ਹੈ ਇੱਥੇ। ਹਾਂਜੀ,
ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਣੋ ਤੇ ਸੁਖੀ।
ਹਾਂ,
ਮਨ ਤਨ ਮੁਖ ਬੋਲੇ ਹਰ ਮੁਖੀ,
ਮਨ ਤਨ ਮੁਖ, ਜਿਹੜਾ ਅੰਦਰਲਾ ਤਨ ਹੈ ਨਾ, ਮਨ ਦਾ ਸਰੀਰ ਹੈ, ਉਹਦੇ ਮੂੰਹ ਨਾਲ ਜਿਹੜਾ ਬੋਲਦਾ ਨਾ, ਮਨ ਤਨ ਮੁਖ ਬੋਲੇ, ਉਹ ਹਰ ਮੁਖੀ ਹੈ।
ਮੁਖ ਬੋਲੇ ਹਰ ਮੁਖੀ,
ਹਰ
ਉਹਦਾ ਮੁਖ ਉਜਲਾ ਹਰਾ ਹੈ, ਉਹ ਖਿੜਿਆ ਬਾਗ ਵਾਂਗੂ ਹੈ।
ਹਰ ਮੁਖੀ
ਉਹ ਉਹਦੇ ਉਹਦੀ ਚੁਣ ਕੇ ਜਿਹੜੇ ਬੁਝੇ, ਮਤਲਬ ਹੈ ਜਿਹੜੇ ਸੁੱਕੇ ਹੋਏ ਨੇ ਨਾ ਕਾਸ਼ਟ ਫਿਰਦੇ, ਉਹ ਹਰੇ ਹੋ ਜਾਂਦੇ। ਜਿਨ੍ਹਾਂ ਨੂੰ ਬੇਆਸ ਹੋ ਗਈ ਨਾ ਵੀ ਸਾਨੂੰ ਕੁਝ ਮਿਲਣਾ ਨਹੀਂ ਹੁਣ, ਉਹਨਾਂ ਦੀ ਵੀ ਆਸ ਵੱਜ ਜਾਂਦੀ ਹੈ, ਦੁਬਾਰਾ ਹਰੇ ਹੋ ਜਾਂਦੇ ਨੇ।
ਸੁੱਕੇ ਕਾ ਸਾਰੇ। ਹਰ ਹਰ
ਜਿਹੜਾ ਕਹਿੰਦਾ ਵੀ ਹੁਣ ਤਾਂ ਬਈ ਮੇਰੀ ਸਾਰੀ ਜ਼ਿੰਦਗੀ ਲੰਘ ਗਈ, ਹੁਣ ਤਾਂ ਮੈਨੂੰ ਰੱਬ ਨਹੀਂ ਮਿਲ ਸਕਦਾ, ਉਹ ਜੇ ਜੇ ਹਰ ਮੁਖੀ ਕੋਲ ਚਲਾ ਜਾਵੇ, ਮਨ ਤਨ ਹਰ ਬੋਲੇ ਹਰ ਮੁਖੀ, ਉਹ ਉੱਥੇ ਵੀ ਹਰਾ ਹੋ ਜਾਂਦਾ।
ਹਰ ਹਰ ਹਰ
ਸਦਾ ਸਦਾ ਜਾਣੋ ਤੇ ਸੁਖੀ।
Guru ਅਮਰਦਾਸ ਨੂੰ ਇੰਨੀ ਆਸ ਨਹੀਂ ਸੀ ਕਿ ਵੀ ਮੈਨੂੰ ਸੱਠ ਸਾਲ ਤੋਂ ਬਾਅਦ ਕੁਝ ਹੋਰ ਮਿਲੂ। ਟੋੜਦੇ ਜ਼ਰੂਰ ਸੀ, ਬਹੁਤ ਸਾਰੇ ਟੋੜਦੇ ਹੁੰਦੇ, Kabir ਵੀ ਟੋੜਦਾ ਸੀ, ਪਰ ਜੇ ਇੱਛਾ ਹੋਵੇ ਤਾਂ ਕੋਈ ਨਾ ਕੋਈ ਹੁੰਦੀ। ਉਹਦੇ ਨਾਲ ਸੀ ਵੀ ਬਹੁਤ ਸੀ, Guru Nanak ਉਹਨਾਂ ਨੂੰ ਨਹੀਂ ਸੀ ਪਤਾ, ਨਹੀਂ ਸੀ, ਉਦੋਂ ਤਾਂ ਰੁੱਤ ਵੀ ਸੀ ਪਰ ਸੰਪਰਕ ਨਹੀਂ ਸੀ। ਜਿੰਨਾ ਸਾਡੇ ਇਤਿਹਾਸਾਂ ਦੱਸਿਆ ਹੋਇਆ ਗੱਲਾਂ ਨਹੀਂ ਸੀ, ਪਤਾ ਨਹੀਂ ਸੀ ਕਿਸੇ ਨੂੰ। ਹਾਂਜੀ,
ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਣੋ ਤੇ ਸੁਖੀ।
ਸਦਾ ਸਦਾ ਜਾਣੋ ਤੇ ਸੁਖੀ, ਉਹ ਸਦਾ ਸੁਖੀ ਨੇ ਜਿਨ੍ਹਾਂ ਦਾ ਜਿਹੜਾ ਮਨ ਦੇ ਵਿੱਚੋਂ ਹਰ ਕੀ ਕਥਾ ਨਿਕਲਦੀ ਹੈ ਚੌਵੀ ਘੰਟੇ। ਐਂ ਕਹਿ ਲੋ, ਜਿਹੜੇ ਹਰ ਕੀ ਕਥਾ ਤੇ ਸਿਵਾ ਕੋਈ ਹੋਰ ਗੱਲ ਕਰਦੇ ਹੀ ਨਹੀਂ, ਉਹ ਹਰਮੁਖੀ ਨੇ, ਹਰੇ ਬੋਲਦਾ ਉਹਨਾਂ ਦੇ ਅੰਦਰ, ਸਦਾ ਸਦਾ ਜਾਣੇ ਤੇ ਸੁਖੀ, ਉਹ ਸਮਝੋ ਸਦਾ ਹੀ ਸੁਖੀ ਨੇ। ਸਦਾ ਸੁੱਖ ਵਾਲਾ ਜਿਹੜਾ ਨਕਸ਼ਾ ਨਾ, ਸਦਾ ਸੁੱਖ, ਉਹ ਇੱਕ ਵਿਅਕਤੀ ਤੇ ਫੋਕਸ ਕਰਕੇ ਕਰ ਰਹੇ ਨੇ ਜਿਹਦੇ ਚ ਆਏ ਲੱਛਣ ਉਹ ਸਰਬ ਸੁਖੀ ਹੁੰਦਾ। ਉਹ ਇੱਕ ਸਰਬ ਸੁਖੀ ਆਦਮੀ ਕੌਣ ਹੋ ਸਕਦਾ, ਉਹਦੇ ਲੱਛਣ ਦੱਸੇ, ਜਿਵੇਂ ਬਿਮਾਰੀਆਂ ਦੇ ਲੱਛਣ ਨੇ। ਕੋਈ ਜੇ ਟੈਂਪਰੇਚਰ ਵੀ ਹੋਵੇ, ਪਾਲਾ ਲੱਗਦਾ ਹੋਵੇ, ਮਲੇਰੀਆ, ਇਵੇਂ ਇਹਨਾਂ ਦੇ ਗੁਣ ਔਗਣਾਂ ਨਾਲ ਪਤਾ ਦੱਸਿਆ ਹੋਇਆ ਬਈ ਮਨਮੁਖ ਦੇ ਔਗਣ ਦੱਸ ਕੇ ਮਨਮੁਖ ਸਾਬਤ ਕੀਤਾ ਹੋਇਆ, ਗੁਰਮੁਖ ਦੇ ਗੁਣ ਦੱਸ ਕੇ ਗੁਰਮੁਖ ਸਾਬਤ ਕੀਤਾ ਹੋਇਆ। ਇਹ ਅਸੀਂ ਪਛਾਣਨਾ। ਹਾਂਜੀ,
ਏਕੋ ਏਕ ਏਕ ਪਛਾਨੈ, ਇਤ ਉਤ ਕੀਓ ਸੋਝੀ ਜਾਣੈ।
ਇੱਕੋ ਇੱਕ ਇੱਕ ਪਛਾਣ। ਜੇ ਸਭ ਦੇ ਅੰਦਰ ਬ੍ਰਹਮ ਬ੍ਰਹਮ ਪਛਾਣ ਲਿਆ ਉਹਨੇ, ਘਟ ਘਟ ਮੈਂ ਹਰਜੂ ਬਸੇ ਪਛਾਣ ਲਿਆ, ਇੱਕੋ ਇੱਕ ਇੱਕ ਪਛਾਣ। ਤੇ ਸਾਰਿਆਂ ਦੇ ਵਿੱਚ ਜਿਹੜਾ ਇੱਕ ਹੈ, ਇਹਦੇ ਚੰਨ ਸਭ ਚੰਨ ਹੋਏ, ਸਾਰਿਆਂ ਦੇ ਵਿੱਚ ਹਰਜੂ ਵਸਦਾ ਹੈ, ਸਾਰਿਆਂ ਦੇ ਘਟ 'ਚ ਰਾਮ ਬੋਲਦਾ ਜਿਹੜਾ, ਉਹਨੂੰ ਹਰਜੂ ਕਹ ਲਓ ਚਾਹੇ ਰਾਮ ਕਹ ਲਓ, ਗੱਲ ਇੱਕੋ ਹੀ ਹੈ। ਇਹਨਾਂ ਦੇ ਫੋਟੋਆਂ ਅੱਡ ਅੱਡ ਹੋਣਗੀਆਂ ਹਰ ਦੀ ਰਾਮ ਦੀ, ਸਾਡੇ ਕੋਲ ਨਹੀਂ ਕੋਈ ਫੋਟੋ, ਸਾਡੇ ਕੋਲ ਸਰੀਰ ਹੁੰਦਾ ਹੀ ਨਹੀਂ।
ਬੰਦੇ ਬੰਦ ਕਰਦੀ ਜਾਏ।
ਇੱਕੋ ਇੱਕ ਇੱਕ ਪਛਾਣਾ,
ਇਤ ਉਤ ਕੀਓ ਸੋਝੀ ਜਾਣੈ।
ਇਹ ਤੁਤ ਕੀ ਉਹ ਲੋਕ ਪਰਲੋਕ ਦੋਹਾਂ ਜਗ੍ਹਾ ਦੀ ਸੋਝੀ ਜਾਣਦਾ। ਲੋਕ ਪਰਲੋਕ ਦਾ ਕੀ ਹੈ? ਉਹ ਹੈ ਮਾਇਆ ਬਾਰੇ ਵੀ ਜਾਣਦਾ, ਆਤਮਾ ਬਾਰੇ ਵੀ ਜਾਣਦਾ। ਪਰਲੋਕ ਚ ਆਤਮਾ ਹੀ ਆਤਮਾ, ਇੱਥੇ ਦੋਏ ਨੇ, ਇੱਥੇ ਦੋਏ ਨੇ। ਇਹ ਤੁਤ ਕੀ ਉਹ ਸੋਝੀ ਜਾਣ।
ਨਾਮ ਸੰਗੀ ਜਿਸ ਕਾ ਮਨ ਮਾਨਿਆ, Nanak ਤਿਨੇ ਨਿਰੰਜਨ ਜਾਣਿਆ।
ਨਾਮ ਸੰਗੀ ਜਿਸ ਕਾ ਮਨ ਮਾਨਿਆ, ਨਾਮ ਦੀ ਸੰਗਤ ਵਿੱਚ ਰਹਿ ਕੇ, ਨਾਮ ਨਾਲ ਜੁੜੇ ਰਹਿਣ ਕਰਕੇ, ਨਾਮ ਨਾਲ ਜੁੜਨ ਵਾਸਤੇ, ਨਾਮ ਨਾਲ ਜੁੜੇ ਰਹਿਣ ਵਾਸਤੇ ਜਿਸ ਕਾ ਮਨ ਮਾਨਿਆ,
Nanak ਤਿਨੇ ਨਿਰੰਜਨ ਜਾਣਿਆ।
ਨਾਮ ਦੀ ਸੰਗਤ ਕਰਨ ਲਈ ਜਿਹਦਾ ਮਨ ਮੰਨ ਗਿਆ,
Nanak ਤਿਨੇ ਨਿਰੰਜਨ ਜਾਣ।
Nanak ਤੇ ਨਿਰੰਜਨ ਜਾਣ, ਉਹਨੇ ਨਿਰੰਜਨ ਜਾਣ ਲਿਆ। ਨਿਰੰਜਨ ਕੌਣ ਹੈ? ਉਹ ਆਪੇ ਨਿਰੰਜਨ ਹੈ,
Nanak ਤਿਨੇ ਨਿਰੰਜਨ ਜਾਣਿਆ।
ਉਹ ਆਪੇ ਨਿਰੰਜਨ ਹੈ। ਉਹ ਜਾਣਨਾ ਹੋਰ ਕਿੱਥੋਂ ਸੀ, ਜਾਣਨਾ ਕਿੱਥੋਂ ਸੀ?
ਆਪਣੇ ਆਪ ਨੂੰ ਜਾਣ ਲਿਆ।
ਉਹ ਉਹ ਕਿਹਾ ਨਾ ਵੀ ਜਦ ਇਹ ਕਰਿਆ ਤਾਂ ਇੱਕੋ ਜਾਣਿਆ, ਜਾਣਿਆ ਨਾ, ਇਹ ਕਰਾਇਆ ਤਾਂ ਇੱਕੋ ਜਾਣਿਆ, ਆਪ ਹੀ ਜਾਣਿਆ ਵੀ ਮੈਂ ਉਹਨਾਂ ਨੂੰ।
ਇੱਕੋ ਜਾਣ।